60 ਟੱਪ ਚੁੱਕੇ ਨੇ ਤੇ ਹੁਣ ਰੰਗ ਦੀ ਵੈਲਿਊ ਨਹੀਂ ਰਹੀ। ਮੈਂ ਕਿਹਾ ਕੋਈ ਨਹੀਂ, ਕਹਿੰਦਾ ਕਿੱਡਾ ਉਹ ਸੋਹਣਾ ਬੁੱਢਾ। ਕਦੇ ਸੁਣਿਆ ਕਿਸੇ ਦੇ ਮੂੰਹ ਤੋਂ ਬੜਾ ਸੋਹਣਾ ਬੁੱਢਾ? ਕਦੇ ਕਿਸੇ ਮੂੰਹ ਤੋਂ ਯਾਰ ਕਿੰਨਾ ਸੋਹਣਾ ਬੁੱਢਾ, ਕਦੇ ਐ ਖੜ ਕੇ ਗੱਲਾਂ ਕਰਦੇ ਹੁਣ ਲੋਕ ਨਾ, ਕਿੱਡੀ ਸੋਹਣੀ ਬੁੱਢੀ ਮਾਈ ਸੁਣਿਆ? ਇਹਦਾ ਮਤਲਬ ਅਸੀਂ ਜਿੰਨਾ ਚਿਰ ਜਵਾਨ ਆ ਓਨਾ ਚਿਰ ਹੀ ਸਾਡੀ ਰੰਗ ਦੀ ਵੈਲਿਊ ਹੈ। ਸਾਡੀਆਂ ਅੱਖਾਂ ਬਿੱਲੀਆਂ ਸੀ ਜਾਂ ਮੋਟੀਆਂ ਅੱਖਾਂ ਸੀ, ਇਹਦੀ ਵੈਲਿਊ ਓਨਾ ਚਿਰ ਹੀ ਹੈ ਵੀ ਮੇਰੀਆਂ ਮੋਟੀਆਂ ਅੱਖਾਂ, ਮੇਰਾ ਤਿੱਖਾ ਨੱਕ, ਇਹ ਓਨਾ ਕੁ ਚਿਰ ਹੀ ਹੈ। ਜਦੋਂ ਝੁਰੜੀਆਂ ਪੈ ਗਈਆਂ ਫਿਰ ਮੋਟੇ ਤਿੱਖੇ ਦਾ ਕੋਈ ਫਰਕ ਨਹੀਂ ਪੈਂਦਾ। ਕਾਜੀ ਸਾਹਿਬ ਕੋਈ ਫਰਕ ਨਹੀਂ ਪੈਣਾ, ਨੱਕ ਮੋਟਾ ਹੈ, ਨੱਕ ਤਿੱਖਾ ਹੈ, ਸਭ ਇੱਕੋ ਜਿਹੇ ਹੋ ਜਾਣਗੇ ਬਰਾਬਰ।